ਜੜਾ ਮਾਇਰਾ ਮਾਨਯੋਗ ਸਪੀਕਰ ਸਾਹਿਬ ਮੈਂ ਆਪ ਜੀ ਦੇ ਮਾਧਮ ਜਰੀਏ ਐਮਐਲਏ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਜਲ ਸਰੋਤ ਵਿਭਾਗ ਪੰਜਾਬ ਦੀਆਂ ਨਹਿਰਾਂ ਉੱਪਰ ਫੈਂਸਿੰਗ ਕਰਨ ਲਈ ਕੋਈ ਪਾਲਿਸੀ ਨਹੀਂ ਹੈ ਬਠਿੰਡਾ ਸ਼ਹਿਰ ਦੀ ਵਧਦੀ ਆਬਾਦੀ ਅਤੇ ਸ਼ਹਿਰੀਕਰਨ ਹੋਣ ਕਾਰਨ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਮਿਊਸਪਲ ਕਾਰਪੋਰੇਸ਼ਨ ਬਠਿੰਡਾ ਵੱਲੋਂ ਸ਼ਹਿਰੀ ਰੀਚ ਵਿੱਚ ਨਹਿਰ ਦੀ ਹੱਦ ਤੇ ਫੈਂਸਿੰਗ ਲਗਾਉਣ ਬਾਰੇ ਵਿਚਾਰਾ ਜਾ ਸਕਦਾ ਜਿਸ ਨਾਲ ਲੋਕਾਂ ਦੇ ਜਾਨ ਮਾਲ ਦੀ ਅਤੇ ਪਾਣੀ ਨੂੰ ਦੂਸ਼ਿਤ ਹੋਣ ਤੋਂ ਬਚਾਇਆ ਜਾ ਸਕਦਾ ਫਿਲਹਾਲ ਜਲ ਸਰੋਤ ਮੈਂ ਕੀ ਬੋਲ ਲਓ ਏਦਾਂ ਦੀ ਕੋਈ ਪ੍ਰਪੋਜ਼ਲ ਹੈ ਨਹੀਂ ਸਰ ਜੀ ਥੈਂਕ ਯੂ ਗੇਲ ਸਾਹਿਬ ਸਪੀਕਰ ਸਾਹਿਬ ਮੈਂ ਮੰਤਰੀ ਨੇ ਠੀਕ ਕਿਹਾ ਕਿ ਇਹ ਲੋਕਲ ਬਾਡੀ ਦਾ ਮਸਲਾ ਹੋ ਸਕਦਾ ਕਿਉਂਕਿ ਸ਼ਹਿਰ ਦੀ ਹੱਦ ਵਿੱਚ ਪੈਂਦਾ ਮੈਂ ਚਾਹਾਂਗਾ ਤੁਹਾਡੇ ਜਰੀਏ ਸਦਨ ਦੇ ਵਿੱਚ ਕਿ ਅਗਰ ਅਸੀਂ ਨਹਿਰ ਦੇ ਉੱਪਰ ਸੋਲਰ ਸਿਸਟਮ ਲਾ ਦਈਏ ਉਹ ਉਸ ਦੇ ਨਾਲ ਜਿਹੜੀ ਬਿਜਲੀ ਪੈਦਾ ਕਰਕੇ ਜਿੱਥੇ ਕਾਰਪੋਰੇਸ਼ਨ ਨੂੰ ਉਦੇ ਰੈਵਨਿਊ ਦੇ ਸਰੋਤ ਪੈਦਾ ਹੋਣਗੇ ਉੱਥੇ ਉਹ ਫੈਂਸਿੰਗ ਦਾ ਕੰਮ ਕਰੇਗੀ ਮੈਂ ਚਾਹਣਾ ਹੈ ਕਿ ਇਹ ਹਾਊਸ ਦੇ ਵਿੱਚ ਤੁਹਾਡੇ ਰਾਹੀਂ ਸਰਕਾਰ ਨੂੰ ਇਹ ਕਿਹਾ ਜਾਵੇ ਕਿ ਲੋਕਲ ਵਾੜੀ ਇਸ ਦੇ ਉੱਤੇ ਕੰਮ ਕਰੇ ਥੈਂਕ ਯੂ ਥੈਂਕ ਯੂ ਥੈਂਕ ਯੂ ਮੰਤਰੀ ਜੀ ਮੈਂ ਸਪੀਕਰ ਸਾਹਿਬ ਐਮ ਐਲ ਏ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਚ ਅਸੀਂ ਇੱਕ ਮੀਟਿੰਗ ਕਰਾਂਗੇ ਜੁਆਇੰਟਲੀ ਪੇਡਾ ਨਾਲ ਔਰ ਐਮਐਲਏ ਸਾਹਿਬ ਸਬੰਧਤ ਅਧਿਕਾਰੀगण ਇਕੱਠੇ ਹੋ ਕੇ ਕਿ ਉੱਥੇ ਅਗਰ ਸੋਲਰ ਜਿਹੜਾ ਪਲਾਂਟ ਆ ਲੱਗ ਸਕਦਾ ਹੈ ਤਾਂ ਉੱਤੇ ਜ਼ਰੂਰ ਅਸੀਂ ਪਹਿਲ ਕਦਮੀ ਕਰਾਂਗੇ। ਥੈਂਕ ਯੂ। ਨਮ 16 ਅਦੀਨ ਪ੍ਰਸਤਾਵ ਸਰਦਾ ਬਲ ਸਿੰਘ ਜੜਾ ਮਾਇਰਾ। ਮਾਨਯੋਗ ਸਪੀਕਰ ਸਾਹਿਬ ਮੈਂ ਆਪ ਜੀ ਦੇ ਮੱਧਮ ਜਰੀਏ ਐਮਐਲਏ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਜਲ ਸਰੋਤ ਵਿਭਾਗ ਪੰਜਾਬ ਦੀਆਂ ਨਹਿਰਾਂ ਉੱਪਰ ਫੈਂਸਿੰਗ ਕਰਨ ਲਈ ਕੋਈ ਪਾਲਸੀ ਨਹੀਂ ਹੈ। ਬਟੰਡਾ ਸ਼ਹਿਰ ਦੀ ਵਾਧੇ ਆਬਾਦੀ ਅਤੇ ਸ਼ਹਿਰੀਕਰਨ ਹੋਣ ਕਾਰਨ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖ ਦਿਓ ਮ्युनਿਸਪਲ ਕਾਰਪੋਰੇਸ਼ਨ ਬਠਿੰਡਾ ਵੱਲੋਂ ਸਹਿਰੀ ਰੀਚ ਵਿੱਚ ਨਹਿਰ ਦੀ ਹੱਦ ਤੇ ਫੈਂਸਿੰਗ ਲਗਾਉਣ ਬਾਰੇ ਵਿਚਾਰ ਆ ਜਾ ਸਕਦਾ ਜਿਸ ਨਾਲ ਲੋਕਾਂ ਦੇ ਜਾਨਵਾਲ ਦੀ ਅਤੇ ਪਾਣੀ ਨੂੰ ਦੁਸ਼ਿਤ ਹੋਣ ਤੋਂ ਬਚਾਇਆ ਜਾ ਸਕਦਾ ਫਿਲਹਾਲ ਜਲ ਸਰੋਤ ਮੈਂ ਕੀ ਬੋਲੋ ਇਦਾਂ ਦੀ ਕੋਈ ਪ੍ਰੋਪੋਜ਼ਲ ਹੈ ਨਹੀਂ ਸਰ ਜੀ ਥੈਂਕ ਯੂ ਗੇਲ ਸਾਹਿਬ ਸਪੀਕਰ ਸਾਹਿਬ ਮੈਂ ਮੰਤਰੀ ਨੇ ਠੀਕ ਕਿਹਾ ਕਿ ਇਹ ਲੋਕਲ ਬਾਡੀ ਦਾ ਮਸਲਾ ਹੋ ਸਕਦਾ ਕਿਉਂਕਿ ਸ਼ਹਿਰ ਦੀ ਹੱਦ ਵਿੱਚ ਪੈਂਦਾ ਹੈ ਮੈਂ ਚਾਹਾਂਗਾ ਤੁਹਾਡੇ ذریعے ਇਸ ਅਦਨ ਦੇ ਵਿੱਚ ਕਿ ਅਗਰ ਅਸੀਂ ਨਹਿਰ ਦੇ ਉੱਪਰ ਸੋਲਰ ਸਿਸਟਮ ਲਾ ਲਈਏ ਉਹ ਉਸ ਦੇ ਨਾਲ ਜਿਹੜੀ ਬਿਜਲੀ ਪੈਦਾ ਕਰਕੇ ਜਿੱਥੇ ਕਾਰਪੋਰੇਸ਼ਨ ਨੂੰ ਉਹਦੇ ਰੈਵਨਿਊ ਦੇ ਸਰੋਤ ਪੈਦਾ ਹੋਣਗੇ ਉੱਥੇ ਉਹ ਫੈਂਸਿੰਗ ਦਾ ਕੰਮ ਕਰੇਗੀ ਮੈਂ ਚਾਹੁੰਦਾ ਕਿ ਇਹ ਹਾਊਸ ਦੇ ਵਿੱਚ ਤੁਹਾਡੇ ਰਾਹੀਂ ਸਰਕਾਰ ਨੂੰ ਇਹ ਕਿਹਾ ਜਾਵੇ ਕਿ ਲੋਕਲ ਬਾਡੀ ਇਸ ਦੇ ਉੱਤੇ ਕੰਮ ਕਰੇ ਥੈਂਕ ਯੂ ਥੈਂਕ ਯੂ ਥੈਂਕ ਯੂ ਮੰਤਰੀ ਜੀ ਮੈਂ ਸਪੀਕਰ ਸਾਹਿਬ ਐਮਐਲਏ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਮੀਟਿੰਗ ਕਰਾਂਗੇ ਜੁਆਇੰਟਲੀ ਪੇਡਾ ਨਾਲ ਔਰ ਐਮਐਲਏ ਸਾਹਿਬ ਸੰਬੰਧਿਤ ਅਧਿਕਾਰੀ ਇਕੱਠੇ ਹੋ ਕੇ ਕਿ ਉੱਥੇ ਅਗਰ ਸੋਲਰ ਜਿਹੜਾ ਪਲਾਂਟ ਲੱਗ ਸਕਦਾ ਹੈ ਤਾਂ ਉੱਤੇ ਜ਼ਰੂਰ ਅਸੀਂ ਪਹਿਲ ਕਦਮੀ ਕਰਾਂਗੇ ਥੈਂਕ ਯੂ ਨਾਮ 16 ਦੀਨ ਪ੍ਰਸਤਾਵ ਸਰਦਾਰ